ਨਸ਼ੇ 'ਚ ਧੁੰਦ ਹੈਗਾ ਵਾ ਤੇ ਪ੍ਰਸ਼ਾਸਨ ਕੋਈ ਨਹੀਂ ਮਦਦ ਕਰਨ ਡਿਆ। ਸੌ ਘੰਟਾ ਹੋ ਗਿਆ ਪ੍ਰਸ਼ਾਸਨ ਨੂੰ ਫੋਨ ਕਰਦੇ, ਕੋਈ ਨਹੀਂ ਆ ਰਿਹਾ ਹੈ। ਇੱਥੇ ਦਿਨ ਇੱਥੇ ਕਿੰਨੇ ਮੋਟਰਸਾਈਕਲ ਚੁੱਕ ਗਏ, ਘੱਟ ਤੋਂ ਘੱਟ ਸੱਤ ਅੱਠ ਮੋਟਰਸਾਈਕਲ ਚੁੱਕੇ ਗਏ ਆ।
ਬਿਲਕੁਲ ਜੀ, ਇਹ- ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਜਿਹੜੀ ਆਪਣੇ ਵੀਰ ਨਿਭਾ ਰਹੇ ਆ ਸਾਰੇ। ਹਾਂਜੀ।
ਨਸ਼ਾ ਕੀਤਾ ਹੋਇਆ ਉਹਨੇ, ਇਹਦੇ ਅ, ਸੱਟਾਂ ਵੀ ਲੱਗੀਆਂ, ਖੂਨ ਨਿਕਲਿਆ ਇਹਦੇ।
ਹਾਂਜੀ, ਇੰਜੈਕਸ਼ਨ ਪਿਆ ਵਾ, ਇਹਨੇ ਲਾਇਆ, ਟੁੰਨ ਹੋਇਆ ਪਿਆ ਵਾ। ਦਿਨ ਰਾਤ ਚੋਰੀਆਂ ਹੁੰਦੀਆਂ, ਇੱਥੋਂ ਟੋਟਾ ਦੇ ਲੈ ਗਏ, ਉੱਥੋਂ ਟੋਟੇ ਤੇ ਕਰ ਇਹ ਦਿਨ ਰਾਤ ਚੋਰੀਆਂ ਕਰ ਰਿਹਾ। ਉਹਦੇ ਪੀਜੇ ਵਾਲੇ ਆ ਵਿਚਾਰੇ ਅੱਠ ਨੌ ਹਜ਼ਾਰ ਤੇ ਲੱਗੇ ਆ, ਉਹਨਾਂ ਦੇ ਵਿਚਾਰੀਆਂ ਦੀਆਂ ਕਿਸ਼ਤਾਂ ਨਹੀਂ ਪੂਰੀਆਂ, ਰੋ ਰਿਹਾ ਵਿਚਾਰਾ।
ਜਦੋਂ ਦੀ ਆਪ ਸਰਕਾਰ ਆਈ, ਸੁਧਾਰ ਨਹੀਂ ਹੋ ਰਿਹਾ, ਦਿਨੋਂ ਦਿਨ ਗੁੰਡਾਗਰਦੀ ਵੱਧਦੀ ਰਹੀ।
ਪ੍ਰਸ਼ਾਸਨ ਕਿੱਥੇ ਹੈ? ਕਿਉਂ ਨਹੀਂ ਜ਼ਿੰਮੇਵਾਰੀ ਆਪਣੀ ਨਿਭਾ ਪਾ ਰਿਹਾ? ਕਿੱਥੇ ਕਮੀਆਂ ਕਿੱਥੇ ਆ ਰਹੀਆਂ ਨੇ?
ਕੁੰਭਕਰਨ ਦੀ ਨੀਂਦ ਸੁੱਤਾ ਹੈ ਜੀ ਹਜੇ ਪ੍ਰਸ਼ਾਸਨ, ਹਜੇ ਨੀਂਦ ਚ ਉੱਠ ਨਹੀਂ ਰਿਹਾ।
ਬੇਵਕੂਫਾ, ਹੁਣ ਜੀ ਸੱਟਾਂ ਲਵਾਉਣ ਡਿਆ ਤੇ ਇਹੋ ਜਿਹੇ ਕਰਮ ਨਾ ਕਰਿਆ ਕਰੋ।
ਆਪੇ ਛਿੱਤਰ ਚੋਰਾਂ ਨੇ ਛਿੱਤਰ ਹੀ ਖਾਣੇ ਭਾਈ, ਹੋਰ ਕੀ? ਇਧਰੋਂ ਵੱਜੀਆਂ ਕਿ ਉਧਰੋਂ ਵੱਜੀਆਂ।
ਕਰੀਏ ਅਸੀਂ ਬੱਚਿਆਂ ਨੂੰ ਚੀਜ਼ਾਂ ਕਿੰਨੀਆਂ ਔਖੀਆਂ ਹੋ ਕੇ ਲੈ ਕੇ ਦਿੰਦੇ ਆ।
ਮੈਂ ਉਹਦੇ ਭਾਈ ਆ ਲਾਂਸ ਹੋਟਲ ਲੱਗ ਹਾਂਜੀ, ਕੀ ਲੱਗੇ? ਕੀ ਮੈਂ ਤੇ ਕੋਰਸ ਕਰਦਾ ਸਲੂਨ ਦਾ ਹੈ, ਸਲੂਨ ਦਾ। ਭਾਈ, ਜੇ ਦੋ ਨੁਕਸਾਨ ਹੋਏ ਹੋਣ ਨਾ, ਉਹਨੂੰ ਪਤਾ ਹੁੰਦਾ ਵਾ।
ਜੇ ਅਸੀਂ ਗਈ ਇਹ ਨੁਕਸਾਨ ਤੇ ਤੈਨੂੰ ਸੱਟਾ ਭਾੜਾ ਯਾਰ, ਹੁਣ ਜਾਣ ਯਾਰ, ਆਏ ਆ ਤੇ ਤੇਰਾ ਜਿੰਨਾ ਹੈਗਾ ਤੂੰ ਕਰ ਲਿਆ, ਹੁਣ ਤੂੰ ਸੱਟਾ ਲਾ ਦੇ, ਇਹ ਇਹ ਪਰਚਾ ਹੋ ਜਾਂਦਾ, ਆਪਾਂ ਚੋਰ ਨੂੰ ਆਪਾਂ ਨੂੰ ਸੱਟਾ ਨਹੀਂ ਮਾਰ ਸਕਦੇ।
ਕੋਈ ਗੱਲ ਨਹੀਂ। ਚਲੋ ਹੁਣ ਲੈ ਕੇ ਜਾਓ, ਇਹਦੇ ਕੋਲ ਕਢਾਓ ਮੋਟਰਸਾਈਕਲ, ਜਿਹੜੇ ਦੋ ਹੈ ਐਕਟਿਵਾ ਆ ਆ ਭਾਈ ਛੇ ਸੱਤ।
ਸੋ ਇੱਕ ਪਾਸੇ ਪੰਜਾਬ ਨੂੰ ਰੰਗਲੇ ਬਣਾਉਣ ਦੇ ਸੁਪਨੇ ਦੇਖੇ ਜਾ ਰਹੇ ਨੇ, ਦੂਜੇ ਪਾਸੇ ਚੋਰਾਂ ਵੱਲੋਂ ਇਸ ਚੀਜ਼ ਦੀਆਂ ਧੱਜੀਆਂ ਉਡਾਉਂਦੇ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਇਸ ਵਕਤ ਮੌਜੂਦ ਆ ਲਾਰੈਂਸ ਰੋਡ ਤੇ ਅੰਮ੍ਰਿਤਸਰ ਦੇ ਵਿੱਚ, ਜਿੱਥੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਆਮ ਲੋਕਾਂ ਵੱਲੋਂ ਇੱਕ ਚੋਰ ਨੂੰ ਦਬੋਚਿਆ ਗਿਆ ਹੈ ਨਸ਼ੇ ਦੇ ਹਾਲਾਤ ਦੇ ਵਿੱਚ, ਜਿਹੜਾ ਇਸ ਵਕਤ ਉਹਨੂੰ ਕਾਬੂ ਕੀਤਾ ਗਿਆ। ਨਸ਼ਾ ਵੀ ਕੀਤਾ ਹੋਇਆ ਸੀਗਾ, ਇੰਜੈਕਸ਼ਨ ਉਹਨੇ ਲਗਾਇਆ ਸੀਗਾ, ਸਿਰਿੰਜ ਲਾਗੇ ਪਈ ਹੈ ਤੇ ਆਮ ਲੋਕਾਂ ਵੱਲੋਂ ਦਬੋਚਿਆ ਗਿਆ ਜਦੋਂ ਇੱਕ ਮੋਟਰਸਾਈਕਲ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਪਿਆ ਸੀਗਾ। ਜਿਨ੍ਹਾਂ ਲੋਕਾਂ ਵੱਲੋਂ ਇਹ ਚੋਰ ਦਬੋਚਿਆ ਗਿਆ, ਗੱਲਬਾਤ ਕਰ ਦਿੰਦੇ। ਭਾਜੀ, ਕੀ ਨਾਮ ਹੈ ਜੀ ਆਪਣਾ?
ਪੰਕਜ ਹੈ ਭਾਜੀ।
ਹਾਂਜੀ, ਤੁਸੀਂ ਮਤਲਬ ਚੋਰ ਨੂੰ ਅ, ਕਿੱਦਾਂ ਕਾਬੂ ਕੀਤਾ?
ਭਾਜੀ, ਇਹ ਪਹਿਲੋਂ ਕਾਫੀ ਦੇਰ ਹੋ ਗਈ ਇੱਧਰ ਨਾ ਸੜਕ ਤੇ ਕਦੀ ਇੱਧਰ ਜਾਂਦੇ ਕਦੀ ਉੱਧਰ, ਤੇ ਮੈਂ ਇਸ ਚੀਜ਼ ਬਾਹਰ ਨਿਕਲਿਆ ਕਿਉਂਕਿ ਸਾਡੇ ਇੱਥੋਂ ਤਿੰਨ ਮੋਟਰਸਾਈਕਲ ਚੱਕੇ ਗਏ ਸਟਾਫ ਦੇ, ਤੇ ਜਦੋਂ ਇਹਨੇ ਚਾਬੀ ਕੱਢੀ ਆ ਤਾਂ ਉਧਰਲੀ ਸਾਈਡ ਤੇ ਇੱਕ ਮੋਟਰਸਾਈਕਲ ਨੂੰ ਜਾਣ ਲੱਗਾ। ਮੈਂ ਜਾ ਕੇ ਹੱਲੇ ਫੜਿਆ ਹੀ ਆ, ਇੱਕ ਬੰਦਾ ਹੈਗਾ ਉਧਰ ਨੂੰ ਭੱਜ ਗਿਆ ਦੂਸਰੀ ਸਾਈਡ ਤੇ, ਤੇ ਇਹ ਫੜਿਆ, ਚਾਬੀ ਇਹਦੀ ਨਹੀਂ, ਇਹਨੇ ਦੋ ਤਿੰਨ ਚਾਬੀਆਂ ਲਾਈਆਂ, ਉਸ ਤੋਂ ਬਾਅਦ ਇਹਨੂੰ ਫੜ ਕੇ ਅਸੀਂ ਇੱਧਰ ਲੈ ਆਂਦਾ ਇੱਧਰ।
ਤੁਸੀਂ ਮਤਲਬ ਇੱਥੇ ਆਮ ਲੰਘਦੇ ਪਏ ਸੀ, ਕੰਮ ਕਰਦੇ?
ਭਾਜੀ, ਮੈਂ ਸਟੋਰ ਸਟੋਰ ਮੈਨੇਜਰ ਹਾਂ ਇੱਥੇ।
ਸੋ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਚੋਰ ਦੀਆਂ, ਇਹ ਪੂਰਾ ਤੁਸੀਂ ਦੇਖ ਸਕਦੇ ਹੋ। ਵੀਰੇ, ਨਸ਼ਾ ਕੀਤਾ ਹੋਇਆ ਜੀ ਆਪਾਂ? ਹੈਲੋ।
ਭਾਈ, ਨਸ਼ੇ ਧੁੰਦੇ ਆ, ਨਸ਼ੇ 'ਚ ਧੁੰਦ ਹੈਗਾ ਵਾ ਤੇ ਪ੍ਰਸ਼ਾਸਨ ਕੋਈ ਨਹੀਂ ਮਦਦ ਕਰਨ ਡਿਆ। ਸੌ ਘੰਟਾ ਹੋ ਗਿਆ ਪ੍ਰਸ਼ਾਸਨ ਨੂੰ ਫੋਨ ਕਰਦੇ, ਕੋਈ ਨਹੀਂ ਆ ਰਿਹਾ ਹੈ। ਇੱਥੇ ਦਿਨ ਇੱਥੇ ਕਿੰਨੇ ਮੋਟਰਸਾਈਕਲ ਚੁੱਕ ਗਏ, ਘੱਟ ਤੋਂ ਘੱਟ ਸੱਤ ਅੱਠ ਮੋਟਰਸਾਈਕਲ ਚੁੱਕੇ ਗਏ ਆ, ਕੋਈ ਨਹੀਂ ਇੱਥੇ ਆਣ ਕੇ ਕੋਈ ਪੁੱਛਗਿੱਛ ਕਰ ਰਿਹਾ। ਪ੍ਰਸ਼ਾਸਨ ਨੂੰ ਚਾਹੀਦਾ।
ਆਮ ਲੱਗਦਾ ਨਹੀਂ ਆਮ ਲੋਕਾਂ ਦੀ ਜ਼ਿੰਮੇਵਾਰੀ ਹੈ ਕਿ ਹੁਣ ਪੁਲਿਸ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ?
ਬਿਲਕੁਲ ਬਿਲਕੁਲ ਜੀ, ਇਹ- ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਜਿਹੜੀ ਆਪਣੇ ਵੀਰ ਨਿਭਾ ਰਹੇ ਆ ਸਾਰੇ। ਹਾਂਜੀ।
ਨਸ਼ਾ ਕੀਤਾ ਹੋਇਆ ਉਹਨੇ, ਇਹਦੇ ਅ, ਸੱਟਾਂ ਵੀ ਲੱਗੀਆਂ, ਖੂਨ ਨਿਕਲਿਆ ਇਹਦੇ।
ਹਾਂਜੀ, ਇੰਜੈਕਸ਼ਨ ਪਿਆ ਵਾ, ਇਹਨੇ ਲਾਇਆ, ਟੁੰਨ ਹੋਇਆ ਪਿਆ ਵਾ।
ਹੈ ਨਸ਼ੇ ਦੀ ਹਾਲਤ ਦੇ ਵਿੱਚ ਦੋ ਜਣੇ ਭੱਜ ਗਏ ਆ, ਭਾਈ ਉਹਨਾਂ ਨੇ ਕਾਬੂ ਕੀਤਾ ਇਹਨੂੰ।
ਕੀਤਾ ਆਪਾਂ ਪੁਲਿਸ ਨੂੰ ਇਨਫੋਰਮ ਕੀਤਾ ਜੀ?
ਭਾਜੀ ਕੀਤਾ, ਕਹਿੰਦੇ ਆਨੇ ਪਏ, ਹੁਣੇ ਫੋਨ ਆਇਆ, ਕਹਿੰਦਾ ਪੰਜ ਮਿੰਟ ਚ ਪਹੁੰਚ ਕਹਿੰਦੇ ਪੰਜ ਮਿੰਟ ਚ ਪਹੁੰਚ ਗਏ।
ਫੋਨ ਕਰਦੇ, ਕੋਈ ਪ੍ਰਸ਼ਾਸਨ
ਦੋ ਵਾਰੀ ਕੀਤਾ ਵਾ, ਕਹਿੰਦੇ ਪਹਿਲੇ ਕਹਿੰਦੇ ਕਚਹਿਰੀ ਤੇ ਹੈਗਾ ਵਾ, ਫਿਰ ਕਹਿੰਦੇ ਇੱਥੇ ਆ ਕੇ ਨਾਵਲਟੀ ਆ ਕੇ ਫੋਨ ਕਰਾਂਗਾ। ਹਲੇ ਅੱਧੇ ਘੰਟੇ ਹੋ ਗਏ ਕਿ ਕੋਈ ਨਹੀਂ ਆਇਆ ਇੱਥੇ।
ਚੀਜ਼ ਬਾਜੀ ਇਹਨਾਂ ਦੇ ਵੱਲੋਂ ਮਤਲਬ ਅ, ਤੁਸੀਂ ਸੋ ਚਾਬੀਆਂ ਕੀ ਮਤਲਬ ਇਹ ਬਰਾਮਦ ਕੀਤੀਆਂ ਇਹਨਾਂ ਦੀ?
ਹਾਂਜੀ, ਚਾਬੀਆਂ ਦੀ ਜੇਬ ਚੋਂ ਕੱਢੀਆਂ ਜੇ। ਚਾਬੀ ਲਾਉਂਦਾ ਹੈ ਮੋਟਰਸਾਈਕਲ ਦੀ, ਉਹ ਸਰ ਨੇ ਫੜਿਆ ਜੀ।
ਪਹਿਲਾਂ ਵੀ ਬਾਜੀ ਚੋਰੀਆਂ ਹੁੰਦੀਆਂ ਨੇ ਇੱਥੇ, ਕਦੀ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ ਗਿਆ ਜੀ?
ਨਹੀਂ, ਕੀਤਾ ਹੀ ਇੱਕ ਦੋ ਵਾਰੀ।
ਮਾਸਟਰ ਕੀ ਬਣਾਈਆਂ ਇਹਨਾਂ ਨੇ, ਇਹਨਾਂ ਨੇ ਮਾਸਟਰ ਕੀ ਬਣਾਈਆਂ ਵਾ ਹੈ। ਪਿਛਲੇ ਮਹੀਨੇ ਐਕਟਿਵਾ ਲੈ ਗਏ ਆ ਮੇਰੀ ਉੱਥੋਂ ਲਾਰੈਂਸ ਹੋਟਲ ਤੋਂ, ਫੁਟੇਜ ਵੀ ਹੈਗੀ ਆ ਆਪਣੇ ਕੋਲ ਦੋਨਾਂ ਦੀ। ਤੇ ਬਾਅਦ ਚੋਂ ਮੋਟਰਸਾਈਕਲ ਅਹ, ਕ- ਲੈ ਕੇ ਆਏ ਸਪਲੈਂਡਰ, ਉਹ ਵੀ ਅਹ, ਅ- ਤਿੰਨ ਚਾਰ ਦਿਨ ਹੋ ਗਏ ਆ, ਉਹ ਵੀ ਮੋਟਰਸਾਈਕਲ ਵੀ ਲੈ ਗਏ ਆ। ਮੇਰਾ ਨਾਂ ਚੰਨ ਆ।
ਤੇ ਤੁਸੀਂ ਕਿੱਥੇ ਕੰਮ ਕਰਦੇ?
ਮੈਂ ਇੱਥੇ ਨੜਿੰਨਵੇਂ ਸਲੂਨ 'ਚ ਕੰਮ ਕਰਦਾ ਵਾਂ, ਮੈਂ ਇੱਥੇ ਕੋਰਸ ਕਰਨ ਆਇਆ ਵਾਂ। ਹਾਂਜੀ।
ਮੋਟਰਸਾਈਕਲ ਚੋਰੀ ਹੋਇਆ?
ਮੇਰੇ ਭਾਜੀ ਦੋ ਹੋਏ ਆ, ਇੱਕ ਨਹੀਂ ਹੋਇਆ। ਇੱਕ ਐਕਟਿਵਾ ਲੈ ਗਏ ਆ, ਇੱਕ ਮੋਟਰਸਾਈਕਲ ਲੈ ਗਏ ਸਪਲੈਂਡਰ ਆ। ਕੱਲ੍ਹ ਚਾਰ ਪੰਜ ਦੇ ਐਫ ਆਰ ਆਈ ਵੀ ਲਿਖਾਈ ਆ ਦੋਨਾਂ ਦੀ।
ਰੋਜ਼ ਚੋਰੀਆਂ ਹੋ ਰਹੀਆਂ, ਪੁਲਿਸ ਨੂੰ ਲੱਗਦਾ ਨਹੀਂ ਸ਼ਿਕੰਜਾ ਕੱਸਣਾ ਚਾਹੀਦਾ?
ਦਿਨ ਰਾਤ ਚੋਰੀਆਂ ਹੋਈਆਂ, ਇੱਥੋਂ ਟੋਟਾ ਦੇ ਲੈ ਗਏ, ਉੱਥੋਂ ਟੋਟੇ ਤੇ ਕਰ, ਇਹ ਦਿਨ ਰਾਤ ਚੋਰੀਆਂ ਕਰ ਰਿਹਾ। ਉਹਦੇ ਪੀਜੇ ਵਾਲੇ ਆ ਵਿਚਾਰੇ ਅੱਠ ਨੌ ਹਜ਼ਾਰ ਤੇ ਲੱਗੇ ਆ, ਉਹਨਾਂ ਦੇ ਵਿਚਾਰੀਆਂ ਦੀ ਕਿਸ਼ਤਾਂ ਨਹੀਂ ਪੂਰੀਆਂ, ਰੋ ਰਿਹਾ ਵਿਚਾਰਾ। ਤੇ ਕੀ ਕਰੀਏ ਭਾਈ, ਇਹਨਾਂ ਇਹਨਾਂ ਦੇ ਕਾਬੂ ਪਾਓ। ਆ ਵੇਖੋ ਟੀਕੇ ਲਾ ਕੇ ਟੁੰਨ ਹੋਏ ਪਏ ਆ, ਤੇ ਕੀ ਕਰੀਏ ਆਪਾਂ ਇਹਨਾਂ ਦੇ?
ਇੱਕ ਪਾਸੇ ਸਰਕਾਰਾਂ ਸੁਪਨੇ ਦੇਖਦੀਆਂ ਨੇ ਕਿ ਰੰਗਲਾ ਪੰਜਾਬ ਬਣਾਵਾਂਗੇ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਮੰਤਰੀਆਂ ਵੱਲੋਂ, ਲੇਕਿਨ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਸ਼ੇ ਦੇ ਨਾਲ ਟੁੰਨ ਵਿਅਕਤੀ ਹੈ ਜਿਹੜਾ ਮੋਟਰਸਾਈਕਲ ਚੋਰੀਆਂ ਕਰਨ ਦੀ ਕੋਸ਼ਿਸ਼ ਕਰਦਾ ਪਿਆ। ਤਸਵੀਰਾਂ ਦਿਖਾ ਦਿੰਦੇ ਹਾਂ, ਤੁਸੀਂ ਦੇਖੋ ਵੱਡੀ ਗਿਣਤੀ ਦੇ ਵਿੱਚ ਇੱਥੇ ਆਮ ਤੌਰ ਤੇ ਲੋਕਾਂ ਦਾ ਜਿਹੜਾ ਆਵਾਜਾਈ ਲੱਗੀ ਰਹਿੰਦੀ ਹੈ ਤੇ ਕਈ ਗਿਣਤੀ ਦੇ ਵਿੱਚ ਇੱਥੇ ਮੋਟਰਸਾਈਕਲ ਸਕੂਟਰੀਆਂ ਹੁੰਦੀਆਂ ਨੇ ਤੇ ਚੋਰਾਂ ਵੱਲੋਂ ਜਿਹੜੀ ਇਹ ਲਗਾਤਾਰ ਕੋਸ਼ਿਸ਼ ਜਾਰੀ ਰਹਿੰਦੀ ਹੈ ਕਿ ਚੋਰੀਆਂ ਕੀਤੀਆਂ ਜਾਣ। ਜ਼ਰੂਰ ਨੇੜੇ ਪੁਲਿਸ ਚੌਂਕੀ ਵੀ ਹੁੰਦੀ ਹੈ, ਨੇੜੇ ਨਾਕੇ ਵੀ ਲੱਗਦੇ ਆ ਵੀ, ਨਾਕੇ ਵੀ ਲੱਗਦੇ ਰਹਿੰਦੇ।
ਹਾਂਜੀ ਹਾਂਜੀ ਇਹਨੂੰ ਪੁੱਛਿਆ ਜਦੋਂ, ਕਹਿੰਦਾ ਮੈਂ ਛਿਆੜੇ ਦਾ ਰਹਿਣ ਵਾਲਾ ਆ, ਫਾਟਕ ਦੇ ਲਾਗੇ ਕਿਤੇ ਕਿਤੇ ਫਾਟਕ ਦੇ ਲਾਗੇ ਕਹਿੰਦਾ ਇੱਥੇ ਦਾ ਰਹਿਣ ਵਾਲਾ। ਬਟ ਜਿਹੜੇ ਬੰਦੇ ਸੀਗੇ ਉਹ ਮੌਕੇ ਤੇ ਹੀ ਭੱਜ ਗਏ, ਕਿਉਂਕਿ ਪਰਲੀ ਸੜਕ ਤੇ ਸੀਗੇ, ਦੋ ਭੱਜ ਗਏ ਉਸੇ
ਇਹ ਤਿੰਨ ਚਾਰ ਹੈਗੇ ਭਾਜੀ, ਇਹ ਇਕੱਲਾ ਬੰਦਾ ਚੋਰੀ ਨਹੀਂ ਕਰਦਾ, ਇਹ ਚਾਰ ਪੰਜ ਜਣੇ ਹੈਗੇ ਆ, ਇਹ ਇਕੱਲਾ ਕਾਬੂ ਆ ਗਿਆ ਉੱਤੇ, ਉਹ ਦੋ ਤਿੰਨ ਨੱਠ ਗਏ ਆ।
ਇਹਦੀ ਸੀਸੀਟੀਵੀ ਵੀ ਸਾਹਮਣੇ ਆਈ?
ਸਭ ਕੁਝ ਹੈਗਾ ਭਾਜੀ, ਆ ਵੇਖੋ ਫੋਨਾਂ 'ਚ।
ਕਿਉਂਕਿ ਇੱਥੋਂ ਜਦੋਂ ਫੜਿਆ ਭਾਜੀ, ਮੌਕੇ ਤੇ ਰੋਡ ਚੱਲਦੀ ਪਈ ਸੀਗੀ ਜਦੋਂ ਫੜਿਆ ਨਾ, ਅਸੀਂ ਦੁਕਾਨ ਚੋਂ ਨਿਕਲੇ ਆ ਬਾਹਰਲੀ ਸਾਈਡ ਤੇ, ਤਿੰਨ ਬੰਦੇ ਅਸੀਂ ਮਗਰ ਗਏ ਆ, ਇੱਕ ਕਾਬੂ ਆਇਆ, ਦੋ ਪਰਲੀ ਸੜਕ ਤੇ ਸੀਗੇ, ਉੱਧਰ ਤੇ ਉੱਧਰ ਨਿਕਲ ਗਏ। ਦੁਕਾਨ ਦੇ ਬਾਹਰੋਂ, ਸਾਡੀ ਦੁਕਾਨ ਦੇ ਬਾਹਰੋਂ ਹੀ ਤਿੰਨ ਮੋਟਰਸਾਈਕਲ ਚੱਕੇ ਗਏ, ਮੋਟਰਸਾਈਕਲ ਵੀ ਐਕਟਿਵਾ ਵੀ। ਠੀਕ ਹੈ ਜੀ, ਆਂਦੇ ਆ ਇਹਨਾਂ ਨੇ ਮੂੰਹ ਲਪੇਟ ਕੇ ਅੱਜ ਵੀ ਜੇ ਨਾ ਧਿਆਨ ਦਿੰਦੇ ਤਾਂ ਉਹ ਸਪਲੈਂਡਰ ਉੱਥੋਂ ਚੱਕਿਆ ਗਿਆ ਹੈਗਾ।
ਨਾ ਧਿਆਨ ਦਿੱਤਾ ਤਾਂ ਅੱਜ ਵੀ ਜਾਣੀ। ਕੋਈ ਨਹੀਂ ਕੋਈ ਮੋਟਰਸਾਈਕਲ।
ਲੱਗਦਾ ਨਹੀਂ ਪੁਲਿਸ ਦੀ ਜ਼ਿੰਮੇਵਾਰੀ ਹੈ ਜਿਹੜੀ ਹੁਣ ਆਮ ਤੁਸੀਂ ਨਿਭਾ ਰਹੇ ਹੋ, ਇਹ ਪੁਲਿਸ ਦੇ ਫਰਜ਼ ਬਣਦੇ ਆ?
ਬਿਲਕੁਲ ਭਾਜੀ, ਬਿਲਕੁਲ।
ਇੰਨੀ ਇੰਨੀ ਆਵਾਜਾਈ ਆ, ਜੇ ਉੱਥੇ ਪੁਲਿਸ ਬੈਠੀ ਹੈ ਨਾਕੇ ਦੇ ਉੱਪਰ ਤੇ ਜਿਹੜੀ ਮੇਨ ਰੋਡ ਦੇ ਉੱਪਰ ਵੀ ਕਿਤੇ ਨਾ ਕਿਤੇ ਪੈਟਰੋਲਿੰਗ ਹੋਣੀ ਚਾਹੀਦੀ ਹੈ ਰੋਜ਼ ਹੀ, ਇੱਥੇ ਪੁਲਿਸ ਮੁਲਾਜ਼ਮ ਕੋਈ ਮੌਜੂਦ ਹੋਣਾ ਚਾਹੀਦਾ ਸੀਗਾ।
ਬਿਲਕੁਲ ਭਾਜੀ, ਹੋਣਾ ਚਾਹੀਦਾ ਹੈ ਜੀ, ਕਿਉਂਕਿ ਇੱਕ ਤੇ ਟ੍ਰੈਫਿਕ ਕਰਕੇ ਵੀ।
ਪਰ ਇਹਨਾਂ ਦਾ ਕੋਈ ਰੋਲ ਨਹੀਂ ਹੈਗਾ ਹੈ। ਜੇ ਕੈਮਰੇ ਲੱਗੇ ਆ ਤੇ ਤੁਸੀਂ ਉਹਦੀ ਫੁਟੇਜ ਕਢਾਓ। ਇਹਦੇ ਘੱਟ ਤੋਂ ਘੱਟ ਵੀ ਅੱਠ ਨੌ ਵਾਰਦਾਤਾਂ ਹੋ ਗਈਆਂ ਵਾ, ਤੇ ਇਹਨਾਂ ਦਾ ਇਹਨਾਂ ਨੂੰ ਚਾਹੀਦਾ ਕਿ ਐਕਸ਼ਨ ਲਵੇ।
ਪਰ ਮੈਂ ਤੇ ਸੀਪੀ ਸਾਹਿਬ ਨੂੰ ਵੀ ਕਹਿਣਾ ਵਾ ਸਰ ਕਿ ਇੱਥੇ ਆਣ ਕੇ ਥੋੜਾ ਜਿਹਾ ਪਰ- ਇੱਥੇ ਕੋਈ ਨਾਕਾ ਲਾਓ ਤੇ ਜਾਂ ਕੋਈ ਇੱਥੇ ਕੋਈ ਆਪਣਾ ਪ੍ਰਸ਼ਾਸਨ ਦਾ ਕੋਈ ਬੰਦਾ ਬਿਠਾਓ, ਨਹੀਂ ਤੇ ਇੱਥੇ ਬੇੜਾ ਗਰਕ ਹੀ ਆ।
ਤੇ ਨਹੀਂ, ਅੱਗੇ ਜਿਹੜਾ ਇਹ ਆਇਆ ਉਦੋਂ ਵੀ ਬੇਹੋਸ਼ੀ 'ਚ ਸੀਗਾ, ਕਿਸ ਤਰ੍ਹਾਂ ਮਤਲਬ ਤੁਸੀਂ ਕਹਿੰਦੇ ਚੋਰੀਆਂ, ਪਰ ਇੱਕੋ ਦਮ ਮੈਨੂੰ ਕੀ ਹੋਇਆ ਏਦਾਂ?
ਇਹ ਨਿਕਲਣ ਲੱਗਾ ਜਦੋਂ ਇੱਥੋਂ, ਠੀਕ ਹੈ ਜੀ, ਇੱਧਰੋਂ ਨਿਕਲਣ ਲੱਗਿਆ, ਇਹਨੂੰ ਜਦੋਂ ਫੜਿਆ ਇੱਧਰਲੇ ਪਾਸੇ ਧਰੂ ਕੇ ਲਿਆਂਦਾ, ਉੱਥੇ ਹੀ ਡਿੱਗ ਗਿਆ, ਬਿਲਕੁਲ ਟਾਇਟ ਹੋਇਆ ਪਿਆ ਸੀ ਨਸ਼ੇ 'ਚ। ਇੱਥੇ ਲਿਆ ਕੇ ਟੀਕਾ ਲਾਇਆ ਪਿਆ ਸੀਗਾ।
ਟੀਕਾ ਲਾਇਆ ਸੀ ਨੇ।
ਸੋ ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਵਕਤ ਲਾਰੈਂਸ ਰੋਡ ਦੀਆਂ, ਜਿੱਥੇ ਵੱਡਾ ਹੰਗਾਮਾ ਹੋਇਆ, ਕਿਉਂਕਿ ਜਿਹੜਾ ਚੋਰ ਹੈ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਸੀਗਾ, ਨਸ਼ੇ ਦਾ ਟੀਕਾ ਉਹਨੇ ਲਗਾਇਆ ਹੋਇਆ ਸੀਗਾ।
ਗੱਡੀ ਲੱਗੀ ਹੋਵੇ ਇੱਥੇ ਕਿਤੇ, ਇੱਥੇ ਉੱਪਰ ਗੱਡੀ ਕੋਈ ਕਸਟਮਰ ਆ ਜੇ, ਇੱਥੇ ਗੱਡੀ ਲੱਗੀ ਹੋਵੇ, ਉਸੇ ਟਾਈਮ ਟੋ ਕਰਕੇ ਲੈ ਜਾਂਦੇ ਆ। ਪਰ ਹਜੇ ਤੱਕ ਘੰਟਾ ਹੋ ਗਿਆ ਪੁਲਿਸ ਕਰਦੇ ਆ, ਭਾਈ ਹੁਣ ਕਿਤੇ ਗਏ ਆ ਥਾਣੇ ਵੀ, ਕਦੇ ਕਹਿੰਦੇ ਕਚਹਿਰੀ ਆ, ਕਦੇ ਕਹਿੰਦੇ ਕਿਤੇ ਆ, ਹਜੇ ਤੱਕ ਕੋਈ ਲੱਭਣ ਨਹੀਂ ਦਿਆ ਪੁਲਿਸ ਵਾਲਾ। ਤੇ ਮੈਂ ਠੋਕ ਕੇ ਕਹਿਣਾ ਵਾ ਭਾਵੇਂ ਜੋ ਮਰਜ਼ੀ ਹੋ ਜੇ।
ਭਾਜੀ, ਉੱਦਾਂ ਜਿਹੜੀਆਂ ਸਰਕਾਰਾਂ ਆਉਂਦੀਆਂ ਕਹਿੰਦੀਆਂ ਹਫ਼ਤੇ 'ਚ ਨਸ਼ਾ ਖਤਮ ਹੋਵੇ, ਵੱਡੇ ਵੱਡੇ ਦਾਅਵੇ, ਪੰਜਾਬੀ ਵੀ ਜਦੋਂ ਵੋਟਾਂ ਪਾਉਣ ਜਾਂਦੇ ਧੜਾ ਧੜ ਬਟਨ ਦੱਬ ਕੇ ਅਸੀਂ ਵੋਟਾਂ ਪਾ ਦਿੰਦੇ ਹਾਂ। ਲੱਗਦਾ ਨਹੀਂ ਕਿ ਸਵਾਲ ਵੀ ਜਿਹੜਾ ਹੁਣ ਕਰਨਾ ਚਾਹੀਦਾ ਸਰਕਾਰਾਂ ਨੂੰ ਕਿ ਨੌਜਵਾਨ ਹੈ, ਇਹਦੀ ਕੋਈ ਉਮਰ ਜ਼ਿਆਦਾ ਨਹੀਂ ਹੈ, ਨਸ਼ੇ ਦਾ ਟੀਕਾ ਲਾ ਕੇ ਤੇ ਸੁੱਤਾ ਹੋਇਆ।
ਜਦੋਂ ਦੀ ਆਪ ਸਰ ਜਦੋਂ ਦੀ ਆਪ ਸਰਕਾਰ ਆਈ, ਸੁਧਾਰ ਨਹੀਂ ਹੋ ਰਿਹਾ, ਦਿਨੋਂ ਦਿਨ ਗੁੰਡਾਗਰਦੀ ਵੱਧਦੀ ਰਹੀ ਹੈ।
ਸਹੀ ਗੱਲ ਆ।
ਰੋਜ਼ ਕਤਲ ਹੋ ਰਹੇ ਸਰਪੰਚਾਂ ਦੇ, ਪਰ ਕਿੱਥੇ ਆਪਣੀ ਪ੍ਰਸ਼ਾਸਨ ਕਿੱਥੇ ਹੈ?
ਸਰਪੰਚ
ਕਿਉਂ ਨਹੀਂ ਜ਼ਿੰਮੇਵਾਰੀ ਆਪਣੀ ਨਿਭਾ ਪਾ ਰਿਹਾ? ਕਿੱਥੇ ਕਮੀਆਂ ਕਿੱਥੇ ਆ ਰਹੀਆਂ ਨੇ?
ਕੁੰਭਕਰਨ ਦੀ ਨੀਂਦ ਸੁੱਤਾ ਹੈ ਜੀ ਹਜੇ ਪ੍ਰਸ਼ਾਸਨ, ਹਜੇ ਉਹ ਨੀਂਦ ਚੋਂ ਉੱਠ ਨਹੀਂ ਰਿਹਾ।
ਕੀ ਲੱਗਦਾ ਫਿਰ ਇਦਾਂ ਜਾ ਕੇ ਪੰਜਾਬ ਦਾ ਬਣੂਗਾ ਕਿ ਜਵਾਨੀ ਸਾਰੀ ਵਿਦੇਸ਼ਾਂ ਵੱਲ ਜਾ ਰਹੀ ਹੈ, ਜਿਹੜੀ ਰਹਿ ਗਈ ਉਹ ਨਸ਼ੇ ਕਰਕੇ ਤਾਂ ਚੋਰੀਆਂ ਕਰਦੀ ਵੀ, ਤੇ ਫਿਰ ਲੋਕਾਂ ਦਾ ਰਹਿਣਾ ਔਖਾ ਹੋ ਜਾਏਗਾ।
ਔਖਾ
ਬਹੁਤ ਮੁਸ਼ਕਲ ਹੈ, ਤਾਂਹੀਓ ਤਾਂ ਸਾਰੇ ਬਾਹਰ ਜਾ ਰਹੇ ਆ।
ਐਸੇ ਕਰਕੇ ਬੱਚੇ ਆਪਣੇ ਬਾਹਰ ਕੱਢਣ ਦੇ ਲੋਕੀ।
ਸੋ ਬਿਲਕੁਲ
ਆਹ ਵੇਖੋ, ਆਹ ਵੇਖੋ, ਇੱਕ ਵਾਰੀ ਕੈਮਰਾ ਮਾਰੋ ਇੱਥੇ, ਆਹ ਵੇਖੋ।
ਬਿਲਕੁਲ ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਨਸ਼ੇ ਦੀ ਹਾਲਾਤ ਦੇ ਵਿੱਚ ਇਸ ਵਕਤ ਤੁੰਨ ਹੋ ਕੇ ਬੈਠਾ ਹੋਇਆ, ਲੇਕਿਨ ਸਵਾਲ ਵੱਡੇ ਖੜੇ ਨੇ ਕਿ ਜੇ ਇਸ ਤਰੀਕੇ ਨਾਲ ਨੌਜਵਾਨ ਜਿਹੜੇ ਨਸ਼ੇ ਦਾ ਸੇਵਨ ਕਰਕੇ ਇਦਾਂ ਸੜਕਾਂ ਦੇ ਉੱਪਰ ਲੇਟਣਗੇ ਜਾਂ ਚੋਰੀਆਂ ਨੂੰ ਅੰਜਾਮ ਦੇਣਗੇ ਤੇ ਆਮ ਲੋਕਾਂ ਦੀ ਸੁਰੱਖਿਆ ਦੇ ਉੱਪਰ ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਇਹ ਉਹ ਉਮਰ ਹੁੰਦੀ ਹੈ ਜਦੋਂ ਲੋਕ ਮਿਹਨਤ ਕਰਕੇ ਆਪਣੇ ਘਰ-ਬਾਰ ਨੂੰ ਵਧੀਆ ਬਣਾ ਕੇ ਇੱਕ ਜ਼ਿੰਦਗੀ ਨੂੰ ਖੁਸ਼ਹਾਲ ਕਰਨਾ ਚਾਹੁੰਦੇ ਨੇ, ਲੇਕਿਨ ਇਸ ਉਮਰ ਦੇ ਵਿੱਚ ਸਰ ਬਿਲਕੁਲ ਹੂੰ
ਮੇਰਾ ਅੱਠ ਮਹੀਨੇ ਹੋਏ ਆ ਚਲਾਏ ਨੂੰ ਗੱਡੀ ਨੂੰ, ਦੋ ਹਜ਼ਾਰ ਬਾਰਾਂ ਚ ਚੁੱਕਿਆ, ਪਤਾ ਕਿੰਨੇ ਚ।
ਮੋਟਰਸਾਈਕਲ ਚੋਰੀ ਹੋਇਆ ਤੁਹਾਡਾ?
ਹਾਂਜੀ, ਇੱਥੋਂ ਹੀ ਹੋਇਆ,
ਇੱਥੋਂ ਹੀ ਹੋਇਆ?
सर, ये
ਲੱਭਿਆ ਨਹੀਂ ਅਜੇ ਤੱਕ?
ਲੱਭਿਆ ਨਹੀਂ ਹਾਲੇ ਤੱਕ।
है हमारे शोरूम का हेल्पर है।
ਅੱਛਾ,
ਬੰਦਾ ਕਿਸ ਤਰ੍ਹਾਂ ਪੈਸਾ ਇਕੱਠਾ ਕਰਕੇ, ਇਹਦੀ ਦਸ ਹਜ਼ਾਰ ਸੈਲਰੀ ਹੈਗੀ ਆ, ਕਿਸ ਤਰ੍ਹਾਂ ਦਸ ਹਜ਼ਾਰ ਸੈਲਰੀ ਹੈਗੀ ਹੈ, ਤੁਸੀਂ ਸਾਲ ਦਾ ਕਿੰਨਾ ਲਾਓਗੇ? ਇੱਕ ਸੌ ਵੀਹ, ਹਾਂ, ਇੱਕ ਲੱਖ ਵੀਹ ਹਜ਼ਾਰ ਬਣਦਾ ਵਾ।
ਸਾਲ ਦਾ ਇੱਕ ਲੱਖ ਬਣਦਾ, ਵੀਹ ਹਜ਼ਾਰ।
ਤੇ ਸੱਠ ਅੱਜ ਕੱਲ੍ਹ ਲੱਖ ਰੁਪਏ ਦੇ ਉੱਤੇ ਗੱਡੀ ਹੈਗੀ ਹੈ, ਤੇ ਕਿਸ ਤਰ੍ਹਾਂ ਲੈ ਕੇ ਆਇਆ ਵਾ ਗੱਡੀ
ਘਰ ਦਾ ਵੀ ਵਿਚਾਰੇ ਨੇ
ਮੈਂ ਮੈਂ ਪਤਾ ਕਿੱਦਾਂ
ਹੈ? ਕਿੰਨੀ
ਸਾਂਭਣਾ,
ਲਿਆ ਭਾਈ, ਫੇਰ ਲਿਆ ਹੁਣ ਮੈਂ ਦੁਬਾਰਾ,
ਰੇਟ ਕੀਤੀ ਹੋਣੀ ਹੈ? ਫਿਰ ਲਿਆ ਵਾ।
ਕਿਸ਼ਤਾਂ ਤੇ ਲਿਆ, ਕਿਸ਼ਤਾਂ ਨਹੀਂ ਮਾਰ ਮਾਰ।
ਫੇਰ ਲਿਆ ਹੁਣ ਕਿਸ਼ਤਾਂ ਤੇ ਲਿਆ, ਤਿੰਨ ਸਾਲ ਦੀ ਕਿਸ਼ਤ ਆ ਮੇਰੀ ਹੁਣ।
ਪ੍ਰਸ਼ਾਸਨ,
ਸੋ ਬਿਲਕੁਲ ਗਰੀਬ ਲੋਕਾਂ ਦੀ ਵੀ ਹੁਣ ਸੁਣਵਾਈ ਹੋਣੀ ਚਾਹੀਦੀ ਹੈ, ਕਿਉਂਕਿ ਖੂਨ ਪਸੀਨੇ ਦੀ ਮਿਹਨਤ ਹੈ, ਦਸ ਹਜ਼ਾਰ ਰੁਪਇਆ ਤਨਖਾਹ ਹੈ ਜਿਹਦੀ ਉਹਨੇ ਇੱਕ ਮੋਟਰਸਾਈਕਲ ਲੈਣਾ, ਤੇ ਅੱਜ ਕੱਲ੍ਹ ਬੜੀ ਮਹਿੰਗਾਈ ਹੋਣ ਕਾਰਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਆਮ ਜਨਤਾ ਬਹੁਤ ਗਰਮ ਹੋਈ ਆ।
ਕਈਆਂ ਨੇ ਕਿਸ਼ਤਾਂ ਤੇ ਲਿਆ ਹੁੰਦਾ, ਲੇਕਿਨ ਜ਼ਰੂਰ ਹੁਣ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਆਮ ਲੋਕਾਂ ਦੇ ਜਿਹੜੇ ਵਾਹਨਾਂ ਦੀ ਘੱਟੋ ਘੱਟ ਸੁਰੱਖਿਆ ਜਿਹੜੀ ਹੋ ਜਾਵੇ, ਕਿਉਂਕਿ ਜਾਨ ਮਾਲ ਦਾ ਨੁਕਸਾਨ ਤੇ ਰੋਜ਼ ਹੁੰਦੇ ਦੇਖ ਰਹੇ ਹਾਂ, ਰੋਜ਼ ਕਤਲੇਆਮ ਚੱਲ ਹੀ ਰਿਹਾ, ਲੇਕਿਨ ਹੁਣ ਇਸ ਤਰੀਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਉਂਦੀਆਂ ਨੇ ਤੇ ਸਵਾਲ ਜਿਹੜੇ ਵੱਡੇ ਖੜੇ ਹੋਣੇ ਵਾਜਬ ਜੀ ਗੱਲ ਹੈ। ਸੋ ਬਿਲਕੁਲ ਹੁਣ ਇਸ ਚੋਰ ਨੂੰ ਜਿਹੜਾ ਪੁਲਿਸ ਮੁਲਾਜ਼ਮਾਂ ਵੱਲੋਂ ਥਾਣੇ ਲੈ ਕੇ ਜਾਇਆ ਜਾ ਰਿਹਾ। ਭਾਜੀ, ਕੀ ਪੂਰਾ ਮਾਮਲਾ ਕੀ ਹੋਇਆ ਜੀ?
ਸਾਨੂੰ ਤਾਂ ਜੀ ਕੰਪਲੇਨ ਆਈ ਇੱਕ ਸੌ ਬਾਰਾਂ ਨੰਬਰ ਤੇ ਵੀ ਇਹ ਤੁਹਾਡੇ ਚੋਰ ਫੜਿਆ ਲਾਂਸ ਰੋਡ ਤੇ ਇਹਨਾਂ ਨੇ, ਠੀਕ ਹੈ। ਅਸੀਂ ਇਹਨੂੰ ਲੈ ਕੇ ਥਾਣੇ ਜਾ ਰਹੇ ਹਾਂ, ਥਾਣੇ ਸਿਵਲ ਲਾਈਨ ਲੈ ਕੇ ਜਾ ਰਹੇ ਹਾਂ। ਜੋ ਇਹ ਤੇ ਅਹ, ਅੱਗੇ ਕਾਰਵਾਈ ਬਣਦੀ ਕਰਦੀ ਹੈ, ਉਹ ਬਣਦੀ ਕਾਰਵਾਈ ਕੀਤੀ ਜਾਏਗੀ।
ਭਾਜੀ, ਨਸ਼ਾ ਵੀ ਕੀਤਾ ਕਹਿੰਦੇ, ਟੀਕਾ ਫੜਿਆ ਇਹਦੇ ਕੋਲੋਂ, ਚਾਬੀਆਂ ਵੀ ਨਿਕਲੀਆਂ।
ਨਸ਼ਾ ਕੀਤਾ ਤੇ ਇਹਦਾ ਮੁਲਾਜ਼ਾ ਕਰਾਵਾਂਗੇ ਜੀ, ਜੋ ਮੁਲਾਜ਼ਾ ਜੇ ਇਹਦਾ ਆਵੇਗਾ ਉਹ ਉਹਦੇ ਨਾਲ ਇਹਦੇ ਲਾਵਾਂਗੇ।
ਭਾਜੀ, ਪਹਿਲਾਂ ਵੀ ਕੰਪਲੇਂਟਸ ਆ ਰਹੀਆਂ ਲਗਾਤਾਰ ਹੈ, ਚਾਬੀਆਂ ਨਿਕਲੀਆਂ, ਚਾਬੀਆਂ।
ਚਾਬੀਆਂ ਦਾ ਤੁਸੀਂ ਇਹਨੇ ਦੱਸਿਆ ਵੀ ਕੁਛ ਚਾਬੀਆਂ ਤਿੰਨ ਚਾਰ ਕੁ ਹੈਗੀਆਂ ਨੇ ਔਰ ਇਹ ਜੇ ਨਸ਼ੇ ਦੇ ਆਦੀ ਨੇ ਔਰ ਇਹ ਲਾਂਸ ਰੋਡ ਤੋਂ ਅੱਗੇ ਕਾਫੀ ਚੀਜ਼ਾਂ ਅ, ਅ, ਜਾਂ ਇਹ bikechori ਹੋਏ ਨੇ। ਇਹ ਤੋਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗਾ ਜੇ ਪੁਰਾਣੀ ਚੀਜ਼ਾਂ ਵੀ ਗੁੰਮ ਹੋਈਆਂ ਨੇ, ਉਹਨਾਂ ਬਾਰੇ ਵੀ ਪਤਾ ਕਰਨ ਦੀ।
ਬਿਲਕੁਲ, ਧੰਨਵਾਦ ਸਰ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ, ਉਸ ਚੋਰ ਨੂੰ ਜਿਹੜਾ ਹੁਣ ਅ, ਪੁਲਿਸ ਥਾਣੇ ਲੈ ਕੇ ਜਾਇਆ ਜਾ ਰਿਹਾ, ਕਾਰਵਾਈ ਕੀਤੀ ਜਾਏਗੀ, ਕਿਉਂਕਿ ਪਹਿਲਾਂ ਵੀ ਅਜਿਹੀਆਂ ਕੰਪਲੇਂਟਾਂ ਇਸ ਰੋਡ ਤੋਂ ਸਾਹਮਣੇ ਆਉਂਦੀਆਂ ਨੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇਸ ਵਕਤ ਲਾਰੈਂਸ ਰੋਡ ਦੀਆਂ, ਜਿੱਥੇ ਇੱਕ ਚੋਰ ਦਬੋਚਿਆ ਗਿਆ ਆਮ ਲੋਕਾਂ ਦੇ ਵੱਲੋਂ ਤੇ ਹੁਣ ਉਸ ਨੂੰ ਜਿਹੜਾ ਪੁਲਿਸ ਥਾਣੇ ਲੈ ਕੇ ਜਾਇਆ ਜਾ ਰਿਹਾ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਇੱਥੇ ਜਿਹੜਾ ਚੋਰੀਆਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਸੀਗੀਆਂ, ਲੇਕਿਨ ਹੁਣ ਇੱਕ ਜਿਹੜਾ ਚੋਰ ਆਮ ਲੋਕਾਂ ਵੱਲੋਂ ਦਬੋਚਿਆ ਗਿਆ ਹੈ। ਦੋ ਚੋਰ ਜ਼ਰੂਰ ਫਰਾਰ ਹੋਏ ਨੇ। ਹੁਣ ਇਸ ਦੀ ਜਾਂਚ ਵੀ ਕੀਤੀ ਜਾਏਗੀ ਕਿ ਇਸ ਚੋਰ ਨੇ ਨਸ਼ਾ ਕੀਤਾ ਹੋਇਆ ਸੀਗਾ। ਹਾਈ ਵੋਲਟੇਜ ਡਰਾਮਾ ਕਹਿ ਸਕਦੇ ਹਾਂ ਜਿਹੜਾ ਲਾਰੈਂਸ ਰੋਡ ਤੇ ਹੁਣ ਨੂੰ ਅ, ਦੇਖਣ ਨੂੰ ਮਿਲਿਆ। ਸੋ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ, ਦੇਖਣਾ ਹੋਵੇਗਾ ਅਗਲੀ ਜਿਹੜੀ ਕਾਰਵਾਈ ਕਿਸ ਤਰੀਕੇ ਦੀ ਪੁਲਿਸ ਮੁਲਾਜ਼ਮਾਂ ਵੱਲੋਂ ਕੀਤੀ ਜਾਂਦੀ ਹੈ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਪ੍ਰਜਾਪਤੀ ਦੇ ਨਾਲ।